ਮਾਡਲ ਟਾਊਨ ਮੰਦਰ ਦੇ ਵਿੱਚ ਪੁਜਾਰੀ ਦੇ ਨਾਲ ਹੱਥੋਂ ਪਾਈ ਤੋਂ ਬਾਅਦ ਹਿੰਦੂ ਸੰਗਠਨਾਂ ਦੇ ਵਿੱਚ ਕਾਫੀ ਰੋਸ ਹੈ। ਦੱਸ ਦਈਏ ਕਿ ਪੂਰੀ ਘਟਨਾ ਮੰਦਰ ਪਰਿਸਰ ਦੇ ਵਿੱਚ ਲੱਗੇ ਸੀਸੀਟੀਵੀ ਕੈਮਰਾ ਦੇ ਵਿੱਚ ਰਿਕਾਰਡ ਹੋਈ ਤੇ ਵੀਡੀਓ ਇੰਟਰਨੈਟ ਤੇ ਵਾਇਰਲ ਹੋ ਗਈ। ਵੀਡੀਓ ਦੇ ਵਿੱਚ ਸਾਫ਼ ਵੇਖਿਆ ਜਾ ਸਕਦਾ ਹੈ ਕਿ ਦੋਵਾਂ ਧਿਰਾਂ ਵਿਚਾਲੇ ਝਗੜਾ ਹੁੰਦਾ ਹੈ, ਜਿਸ ਤੋਂ ਬਾਅਦ ਹੱਥੋਂ ਪਾਈ ਤੱਕ ਇਹ ਗੱਲ ਪਹੁੰਚ ਜਾਂਦੀ ਹੈ। ਇਸ ਵੀਡੀਓ ਦੇ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਤੋਂ ਬਾਅਦ ਸ਼ਹਿਰ ਦੇ ਕਈ ਹਿੰਦੂ ਸੰਗਠਨ ਪੁਜਾਰੀ ਦੇ ਸਮਰਥਨ ਦੇ ਵਿੱਚ ਆਏ ਨੇ। ਇਸ ਸਬੰਧ ਵਿੱਚ ਭਗਵਾਨ ਸੈਨਾ ਦੇ ਰਾਸ਼ਟਰੀ ਪ੍ਰਧਾਨ ਪੰਕਜ ਦਵੇਸਰ, ਸੀਨੀਅਰ ਕਾਂਗਰਸੀ ਨੇਤਾ ਸਤੀਸ਼ ਬੱਲੂ, ਸਮਾਜ ਸੇਵਕ ਗੌਰਵ ਅਰੋੜਾ ਤੇ ਕਾਂਗਰਸ ਕਮੇਟੀ ਦੇ ਉਪ ਪ੍ਰਧਾਨ ਪ੍ਰਦੀਪ ਸ਼ਰਮਾ ਨੇ ਇਸ ਘਟਨਾ ਦੀ ਸਖਤ ਨਿੰਦਾ ਕੀਤੀ ਹੈ ਤੇ ਕਿਹਾ ਕਿ ਵੀਰਵਾਰ ਨੂੰ ਜਦੋਂ ਉਕਤ ਪੁਜਾਰੀ ਮੰਦਿਰ ਦੇ ਵਿੱਚ ਖੜਾ ਸੀ ਤਾਂ ਉਸ ਦੇ ਤੇ ਉੱਥੇ ਮੱਥਾ ਟੇਕਣ ਇੱਕ ਵਪਾਰੀ ਦੇ ਵਿਚਾਲੇ ਝਗੜਾ ਹੁੰਦਾ ਹੈ। ਬਹਿਸ ਦੌਰਾਨ ਕਾਰੋਬਾਰੀ ਨੇ ਪੁਜਾਰੀ ਨੂੰ ਧੱਕਾ ਦਿੱਤਾ ਤੇ ਮਾਹੌਲ ਤਣਾਅਪੂਰਨ ਹੋਇਆ। ਮੰਦਿਰ ਕੰਪਲੈਕਸ ਦੇ ਵਿੱਚ ਪੁਜਾਰੀ ਦੇ ਨਾਲ ਹੱਥੋਂ ਪਾਈ ਹੁੰਦੀ ਹੈ, ਜੋ ਕਿ ਇੱਕ ਸ਼ਰਮਨਾਕ ਘਟਨਾ ਹੈ। ਇਸ ਮਾਮਲੇ ਦੇ ਵਿੱਚ ਮੰਦਿਰ ਕਮੇਟੀ ਦੀ ਚੁੱਪੀ ਤੇ ਵੀ ਉਹਨਾਂ ਸਵਾਲ ਚੁੱਕੇ ਨੇ। ਉਹਨਾਂ ਕਿਹਾ ਕਿ ਮੰਦਿਰ ਕਮੇਟੀ ਨੂੰ ਇਸ ਤੇ ਕਾਰਵਾਈ ਕਰਨੀ ਚਾਹੀਦੀ ਸੀ, ਉਕਤ ਕਾਰੋਬਾਰੀ ਦੇ ਵਿਰੁੱਧ ਸਖਤ ਕਾਰਵਾਈ ਕਰਨੀ ਚਾਹੀਦੀ ਸੀ, ਇਹ ਉਹਨਾਂ ਮੰਗ ਕੀਤੀ ਹੈ। ਪਰ ਮੰਦਿਰ ਕਮੇਟੀ ਦੀ ਚੁੱਪੀ ਨੇ ਹਿੰਦੂ ਸੰਗਠਨਾਂ ਤੇ ਲੋਕਾਂ ਦੇ ਵਿਸ਼ਵਾਸ ਨੂੰ ਵੀ ਠੇਸ ਪਹੁੰਚਾਈ ਹੈ। ਉਹਨਾਂ ਕਿਹਾ ਕਿ ਗਰਭ ਗ੍ਰਹਿ ਵਰਗੇ ਪਵਿੱਤਰ ਸਥਾਨ ਤੇ ਜਿੱਥੇ ਸ਼ਰਧਾਲੂ ਡੂੰਘੀ ਸ਼ਰਧਾ ਤੇ ਆਸਥਾ ਦੇ ਨਾਲ ਪਹੁੰਚਦੇ ਨੇ, ਅਜਿਹੀ ਘਟਨਾ ਦੇ ਨਾਲ ਸੁਰੱਖਿਆ ਪ੍ਰਣਾਲੀ ਦੇ ਨਾਲ ਨਾਲ ਮੰਦਿਰ ਅੰਦਰ ਪ੍ਰਸ਼ਾਸਨ ਦੇ ਕੰਮਕਾਜ ਤੇ ਵੀ ਸਵਾਲ ਖੜੇ ਹੁੰਦੇ ਨੇ। ਉਹਨਾਂ ਕਿਹਾ ਕਿ ਜੇਕਰ ਮੰਦਿਰ ਕਮੇਟੀ ਇਸ ਮਾਮਲੇ ਦੇ ਵਿੱਚ ਆਪਣੀ ਚੁੱਪੀ ਨਹੀਂ ਤੋੜਦੀ ਤਾਂ ਉਕਤ ਕਾਰੋਬਾਰੀ ਵਿਰੁੱਧ ਕਾਰਵਾਈ ਨਹੀਂ ਹੁੰਦੀ, ਤਾਂ ਫਿਰ ਉਹਨਾਂ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਕਾਰਵਾਈ ਕਰਨ ਦੇ ਨਾਲ ਨਾਲ ਮੰਦਿਰ ਕਮੇਟੀ ਦੇ ਵਿਰੁੱਧ ਵੀ ਮੋਰਚਾ ਖੋਲ੍ਹਿਆ ਜਾਵੇਗਾ।
किसी की बात मानने दे दो।
ਸੀਸੀ ਗੱਲ ਇਹ ਵੀਡੀਓ ਕਿੱਥੋਂ ਦੀ ਸਰ?
ਇਹ ਵੀਡੀਓ ਜੀ ਮਾਡਲ ਟਾਊਨ ਮੰਦਰ ਸਾਡਾ ਬੜਾ ਪ੍ਰਸਿੱਧ ਮੰਦਰ ਹੈ, ਸਨਾਤਨ ਧਰਮ ਨੂੰ ਬਹੁਤ ਸਮਰਪਿਤ ਮੰਦਰ ਹੈ। ਉੱਥੋਂ
ਭਾਈ ਸਾਹਮਣੇ ਵੇਖੋ। ਕੀ ਆਇਆ, ਕੀ ਵੀਡੀਓ 'ਚ ਹੋਇਆ ਕੀ, ਦੱਸਣਾ ਸਾਂਝਾ ਕਰਦੇ ਹੋ।
ਇਹ ਵੀਡੀਓ ਦੇ ਵਿੱਚ ਜੀ ਇੱਕ ਸਾਡੇ ਉੱਥੋਂ ਦੇ ਪੁਜਾਰੀ ਨੇ ਜਿਨ੍ਹਾਂ ਦਾ ਕੁੱਟਮਾਰ ਦਾ ਇੱਕ ਕਲਿੱਪ ਸਾਰੇ ਕਿਤੇ ਵਾਇਰਲ ਹੋ ਰਿਹਾ, ਪਤਾ ਨਹੀਂ ਜਿਨ੍ਹਾਂ ਨਾਲ ਕੁੱਟਮਾਰ ਕੀਤੀ ਗਈ ਹੈ।
ਕੀ ਕਾਰਨ ਕੀ ਲੱਗਾ ਪਤਾ ਕਿ ਉਹ ਪੁਜਾਰੀ ਰੱਬ ਦਾ ਰੂਪ ਹੁੰਦਾ, ਲੋਕ ਸਤਿਕਾਰ ਕਰਦੇ ਨੇ, ਕੋਈ ਮੰਦਰਾਂ ਇਸ ਤਰ੍ਹਾਂ ਦੇ ਹਮਲੇ ਹੋਣੇ ਕਿੰਨਾ ਜਾਇਜ਼ ਹੈ?
ਦੇਖੋ ਜੀ, ਸਨਾਤਨ ਧਰਮ ਦੀ ਅੱਜ ਮੈਂ ਫੇਰ ਕਹੂੰਗਾ, ਫਿਰ ਬੇਅਦਬੀ ਹੋਈ ਹੈ, ਕਿਉਂਕਿ ਪੁਜਾਰੀ ਸਾਡੇ ਧਰਮ ਦੇ ਵਿੱਚ ਹੈ। ਪੁਜਾਰੀ ਉਹਨੂੰ ਕਿਹਾ ਗਿਆ ਜਦੋਂ ਕਿਸੇ ਭਗਵਾਨ ਨੂੰ ਭੋਗ ਲਗਾਉਣਾ ਹੋਵੇ ਜਾਂ ਜਦੋਂ ਭਗਵਾਨ ਦੀ ਕੋਈ ਗੱਲ ਹੋਵੇ, ਉਹ ਅਸੀਂ ਪੁਜਾਰੀ ਨੂੰ ਹੀ ਸਾਡਾ ਇਹ ਜੋ ਤਿਲ ਫੁੱਲ ਆ ਭਗਵਾਨ ਅੱਗੇ ਅਰਪਣ ਕੀਤੇ ਜਾਣ, ਜੋ ਵੀ ਸਾਡੀ ਗੱਲ ਹੈ ਭਗਵਾਨ ਨੂੰ ਦੱਸੀ ਜਾਵੇ, ਜੋ ਸਾਡੀ ਮਨੋਕਾਮਨਾ ਹੈ ਭਗਵਾਨ ਨੂੰ ਦਿੱਤੀ। ਇਹ ਉਹ ਲੋਕ ਨੇ ਜਿਹੜੇ ਨਾਸਤਿਕ ਲੋਕ ਨੇ, ਪਰ ਮੰਦਰਾਂ 'ਚ ਜਾਂਦੇ ਨੇ, ਪਰ ਇਹਨਾਂ ਨੂੰ ਸਮਝ ਨਹੀਂ ਹੈਗੀ ਮੰਦਰ ਹੁੰਦਾ ਕੀ ਆ। ਪੁਜਾਰੀ ਤੇ ਪੂਰੇ ਦੂਸਰਾ ਪੁਜਾਰੀ ਛਡਾਉਣ ਆਇਆ, ਉਹਨੂੰ ਵੀ ਕੁੱਟਿਆ ਗਿਆ। ਇਹ ਬੰਦਾ ਇੰਨਾ ਹਿੰਸਕ ਹੀ, ਇਹਨੇ ਮਾਤਾ ਰਾਣੀ ਦੀਆਂ ਜਿਹੜੀਆਂ ਖੜਾਵਾਂ ਹੈ ਉਹ ਵੀ ਫੜੀਆਂ, ਉੱਥੇ ਡਸਟਬਿਨ ਸੀ ਉਹ ਵੀ ਫੜਿਆ, ਫੜ ਕੇ ਪੂਰਾ ਉਹਨਾਂ ਤੇ ਅਟੈਕ ਕੀਤਾ, ਉਹਨੂੰ ਬਿਲਕੁਲ ਕੁੱਟਿਆ। ਤੇ ਮੰਦਰ ਕਮੇਟੀ ਜਿਹੜੀ ਉੱਥੋਂ ਦੀ, ਉਹ ਕਿਸੇ ਵੀ ਤਰ੍ਹਾਂ ਦੇ ਐਕਸ਼ਨ ਮੂਡ 'ਚ ਨਹੀਂ ਦਿਖੀ ਸਾਨੂੰ।
ਕਿਉਂ ਨਹੀਂ ਐਕਸ਼ਨ ਕਮੇਟੀ ਲੈ ਰਹੀ? ਕਿਉਂ ਵੱਡਾ ਵੱਡਾ ਮੁੱਦਾ ਵਾ, ਤੁਸੀਂ ਹਿੰਦੂ ਸਮਾਜ 'ਚ ਖੜੇ ਹੋ ਸਨਾਤਨ ਦੇ, ਤੇ ਕੀ ਲੱਗਦਾ ਕੀ ਆ ਕਮੇਟੀ ਕਿਉਂ ਗੱਲਬਾਤ ਠੰਡੇ ਬੱਤੇ ਪਾਤੀ ਉਹਨਾਂ ਨੇ?
ਦੇਖੋ ਜੀ, ਕੱਲ ਇਹ ਮਸਲਾ ਸਾਡੇ ਧਿਆਨ ਦੇ ਵਿੱਚ ਆਇਆ, ਕੱਲ ਦੀ ਘਟਨਾ ਆ, ਕੱਲ ਦੀ ਇਹ ਵੀਡੀਓ ਵਾਇਰਲ ਹੋਈ ਆ। ਅੱਜ ਅਸੀਂ ਸਾਡਾ ਪ੍ਰੈਸ ਕਾਨਫਰੰਸ ਕਰਨ ਦਾ ਸਿਰਫ ਇੱਕੋ ਮੁੱਦਾ ਆ ਕਿ ਅਸੀਂ ਕੱਲ ਤੱਕ, ਅੱਜ ਤੱਕ ਵੇਟ ਕਰਦੇ ਪਏ ਸਾਂ ਕਿ ਇਹ ਕੋਈ ਜਿਹੜੀ ਮਾਡਲ ਟਾਊਨ ਮੰਦਰ ਦੀ ਜਿਹੜੀ ਸੁਸਾਇਟੀ ਆ, ਇਹ ਕੋਈ ਮੁੱਦਾ ਚੁੱਕਦੀ ਆ ਜਾਂ ਜਿਸ ਬੰਦੇ ਨੇ ਵੀ ਬੇਅਦਬੀ ਕੀਤੀ ਆ ਉਸ ਬੰਦੇ ਦੇ ਬਰਖਲਾਫ।
ਕਿਸ ਤਰ੍ਹਾਂ ਵੇਖਦੇ ਜਿਹੜੀ ਬੇਅਦਬੀ ਹੋਈ ਹੈ, ਜਿਹੜਾ ਘਟਨਾਕ੍ਰਮ ਵਾਪਰਿਆ?
ਦੇਖੋ ਜੀ, ਮੈਂ ਤੇ ਅੱਗੇ ਵੀ ਦੱਸਿਆ ਵਾ ਕਿ ਕੱਲ ਦੀ ਇਹ ਘਟਨਾ ਹੋਈ ਆ, ਮੰਦਰ ਸੁਸਾਇਟੀ ਨੇ ਅੱਜ ਤੱਕ ਵੀ ਕੋਈ ਵੀ ਡਿਸੀਜਨ ਨਹੀਂ ਲਿਆ।
ਇਹਨਾਂ ਨੂੰ ਚਾਹੀਦਾ ਸੀ ਕਿ ਜੇ ਮੰਦਿਰ ਦੇ ਵਿੱਚ ਕੋਈ ਬੇਅਦਬੀ ਹੋਈ ਆ ਤੇ ਬੇਅਦਬੀ ਦਾ ਕੋਈ ਨਾ ਕੋਈ ਡਿਸੀਜਨ ਲੈਂਦੇ, ਪ੍ਰੈਸ ਕਾਨਫਰੰਸ ਦੇ ਜ਼ਰੀਏ ਉਹਨੂੰ ਸਰਜਾਨੀ ਕਰਦੇ ਜੇ ਉਹਨੇ ਮਾਫੀ ਮੰਗੀ ਆ। ਤੇ ਇਹ ਬੜੀ ਮੰਦਭਾਗੀ ਘਟਨਾ ਆ। ਇਹ ਘਟਨਾ ਬਾਰ-ਬਾਰ ਅਸੀਂ ਬਰਦਾਸ਼ਤ, ਹਿੰਦੂ ਤੱਤਵ ਜਿਹੜਾ ਇਹ ਬਾਰ-ਬਾਰ ਇਸ ਘਟਨਾ ਨੂੰ ਬਰਦਾਸ਼ਤ ਨਹੀਂ ਕੀਤਾ ਜਾਏਗਾ।
ਜੇ ਦੇਖਿਆ ਤੁਸੀਂ ਕੱਲ ਦੀ ਗੱਲ ਕਹਿ ਰਹੇ ਜੇ, ਅੱਜ ਸੀਸੀਟੀਵੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਜਿਹੜਾ ਹਿੰਦੂ ਸਮਾਜ ਜਿਹੜਾ ਗੁੱਸੇ ਦੀ ਲਹਿਰ ਦੇਖੀ।
ਦੇਖੋ ਜੀ, ਹੌਲੀ ਹੌਲੀ ਜਿੰਨਾ ਜਿਹੜੇ ਜਿਹੜੇ ਲੋਕ ਹੌਲੀ ਹੌਲੀ, ਦੇਖੋ ਕੱਲ ਰੱਖੜੀ ਦਾ ਤਿਉਹਾਰ ਆ, ਸਾਰੇ ਲੋਕ ਆਪਣੇ ਕੰਮਾਂ ਕਾਰਾਂ 'ਚ ਬਿਜ਼ੀ ਆ, ਕੰਮਕਾਰ ਤੇ ਅੱਜਕੱਲ ਰਹਿ ਨਹੀਂ ਗਏ। ਜਿਹੜਾ ਜਿਹੜਾ ਉਸ ਵੀਡੀਓ ਨੂੰ ਦੇਖ ਰਿਹਾ ਵਾ, ਜਿਸ ਤਰ੍ਹਾਂ ਮੈਂ ਵੇਖੀ ਆ, ਮੈਂ ਵੀ ਬਿਜ਼ੀ ਸੀ ਆਪਣੇ ਕੰਮ ਦੇ ਵਿੱਚ ਤੇ ਮੈਂ ਪ੍ਰੈਸ ਕਾਨਫਰੰਸ ਤੁਹਾਡੇ ਜ਼ਰੀਏ ਸੱਦ ਲਈ ਆ। ਹੋਰ ਵੀ ਲੋਕ, ਹੋਰ ਵੀ ਹਿੰਦੂ ਤੱਤਵ ਜੇ ਲੋਕ ਸਾਡੇ ਸਮਾਜ ਦੇ ਚੰਗੇ ਕੰਮ ਕਰਨ ਵਾਲੇ ਇਹ ਦੇਖਣਗੇ ਤੇ ਮੇਰੀ ਉਹਨਾਂ ਅੱਗੇ ਦਰਖਾਸਤ ਆ ਕਿ ਇਹਨਾਂ ਦੇ ਬਰਖਲਾਫ ਧਰਨੇ ਲਾਏ ਜਾਣ ਤੇ ਇਹਨਾਂ ਦੇ ਬਰਖਲਾਫ ਕਾਰਵਾਈ ਕੀਤੀ ਜਾਵੇ।
ਲੱਗਦਾ ਕਿ ਮਾਫੀ ਦਿੱਤੀ ਗਈ ਜਾਂ ਕਿ ਉਹਨੂੰ ਅੱਛਾ ਦਿੱਤਾ ਕਮੇਟੀ?
ਜੇ ਉਹਨੇ ਮਾਫੀ ਮੰਗ ਲਈ ਹੈ ਜਾਂ ਇਹਨਾਂ ਨੇ ਮਾਫੀ ਦੇ ਦਿੱਤੀ ਤਾਂ ਉਹਨੂੰ ਸਰਜਾਨੀ ਕਰਨ, ਉਹਨੂੰ ਖੁੱਲੇ ਚ ਲਿਆਉਣ, ਪ੍ਰੈਸ ਕਾਨਫਰੰਸ ਕਰਨ। ਇਹ ਤੇ ਇਹਨਾਂ ਨੂੰ ਪਤਾ ਹੋਊਗਾ ਨਾ ਕਿ ਇਹਨਾਂ ਨੇ ਮਾਫੀ ਦਿੱਤੀ ਜਾਂ ਨਹੀਂ ਦਿੱਤੀ। ਸੰਗਤ ਦੇ ਵਿੱਚ ਪੂਰਾ ਰੋਸ਼ ਆ, ਪਬਲਿਕ ਦੇ ਵਿੱਚ ਪੂਰਾ ਰੋਸ਼ ਆ। ਇਸ ਚੀਜ਼ਾਂ ਨੂੰ ਬਰਦਾਸ਼ਤ ਕਿਸੇ ਵੀ ਹੱਦ ਤੱਕ ਨਹੀਂ ਕੀਤਾ ਜਾਏਗਾ।
ਠੀਕ ਹੈ। ਬੋਲੋ ਜੀ, ਕਿੰਨਾ ਕੁ ਰੋਸ ਪਾਇਆ ਜਾ ਰਿਹਾ ਹਿੰਦੂ ਸੰਗਠਨਾਂ 'ਚ, ਜਿਹੜਾ ਹੋਇਆ ਨਹੀਂ ਹੋਣਾ ਚਾਹੀਦਾ ਸੀ?
ਮੈਂ ਜੀ ਸੰਗਤ ਵਿੱਚ ਬਹੁਤ ਰੋਸ਼ ਆ। ਇਹ ਜਿਹੜੀ ਗੱਲ ਹੈ ਨਾ, ਸੰਗਤ ਨੂੰ ਬੜੀ ਪਿੰਚ ਕੀਤੀ ਆ, ਬੜੀ ਮਾੜੀ ਘਟਨਾ, ਬੜੀ ਮੰਦਭਾਗੀ ਘਟਨਾ ਵਾ ਔਰ ਇਹਦੇ ਵਾਸਤੇ ਮੰਦਰ ਕਮੇਟੀ ਨੂੰ ਐਕਸ਼ਨ ਲੈਣਾ ਚਾਹੀਦਾ ਸੀ। ਜੇ ਉਹਨਾਂ ਨੇ ਮਾਫੀ ਮੰਗਵਾਈ ਆ ਤੇ ਉਹਨੂੰ ਸਰਵਜਨਿਕ ਕਰਨਾ ਚਾਹੀਦਾ ਸੀ। ਜਿਸ ਤਰ੍ਹਾਂ ਇਹ ਵੀਡੀਓ ਅੰਮ੍ਰਿਤਸਰ ਵਾਇਰਲ ਹੋਈ ਆ, ਉਹਦੀ ਮਾਫੀ ਦੀ ਵੀ ਵਾਇਰਲ ਹੋ ਜੇ, ਲੋਕਾਂ ਨੂੰ ਪਤਾ ਲੱਗ ਜੇ ਕਿ ਉਸ ਬੰਦੇ ਨੇ ਗਲਤੀ ਕੀਤੀ ਆ ਤੇ ਉਹਦੀ ਮਾਫੀ ਮੰਗੀ ਗਈ ਆ। ਅਗਰ ਉਹ ਸਰਮਾਏਦਾਰ ਆ, ਕਿੰਨਾ ਕੁ ਸਰਮਾਇਆ ਹੋਊਗਾ, ਭਗਵਾਨ ਤੋਂ ਤਾਂ ਉੱਪਰ ਕੋਈ ਨਹੀਂ। ਜੇ ਇਹ ਮੰਦਰ ਦੇ ਪੁਜਾਰੀ ਦੀ ਜੇ ਉਹ ਇੱਜ਼ਤ ਨਹੀਂ ਕਰਦਾ, ਮਹਾਰਾਣੀ ਜਿੱਥੇ ਉਹ ਪੂਜਾ ਕਰਨ ਆਇਆ, ਮਾਂ ਨੂੰ ਪੂਜਣ ਆਇਆ, ਮਾਤਾ ਜੀ ਦੀ ਚਰਨ ਪਾਦੁਕਾ ਨੂੰ ਉਹ ਚੱਕ ਕੇ ਉਹਨੇ ਕੀਤੀ ਆ, ਉਸ ਤੋਂ ਵੱਡੀ ਬੇਅਦਬੀ ਆ। ਜੇ ਤੇਰੇ 'ਚ ਦਮ ਹੈਗਾ ਵਾ ਤੇ ਤੂੰ ਮਤਲਬ ਹੋਰ ਕਿਸੇ ਤਰੀਕੇ ਨਾਲ, ਆਪਣੇ ਹੱਥ ਵੀ ਹੈਗੇ ਆ ਨਾ, ਬੰਦੇ ਨਾਲ ਬੰਦਾ ਤਾਂ ਇੱਕ ਪੁਜਾਰੀ ਆ, ਪੁਜਾਰੀ ਆ, ਪੁਜਾਰੀ ਕੋਈ ਲੜਨ ਦੇ ਮੂਡ ਵਿੱਚ ਨਹੀਂ ਹੁੰਦੇ। ਮੰਦਰ ਦੇ ਪੁਜਾਰੀ ਆ, ਭਗਵਾਨ ਦਾ ਸ਼ਿੰਗਾਰ ਕਰਦੇ ਆ, ਭਗਵਾਨ ਦੀ ਸੇਵਾ ਕਰਦੇ ਆ। ਅਸੀਂ ਤੇ ਮੱਥਾ ਟੇਕ ਕੇ ਆਪਣੇ ਆਪਣੇ ਘਰਾਂ 'ਚ ਆਪਣੀਆਂ ਝੋਲੀਆਂ ਫੈਲਾ ਕੇ ਤੇ ਆ ਜਾਂਦੇ ਆ ਦਾ, ਬਾਕੀ ਸਾਰਾ ਦੇਖ ਰੇਖ ਦਾ ਕੰਮ ਤੇ ਸਾਡੇ ਪੁਜਾਰੀਆਂ ਕੋਲ ਹੁੰਦਾ ਵਾ। ਔਰ ਇਹ ਜਿਹੜਾ ਕੰਮ ਹੋਇਆ ਵਾ, ਮਾੜਾ ਹੋਇਆ ਵਾ। ਮੰਦਰ ਕਮੇਟੀ ਨੂੰ ਇਹਦੇ ਬਾਰੇ ਦੁਬਾਰਾ ਗੌਰ ਕਰਦੇ ਹੋਏ ਬਹੁਤ ਸਖਤ ਐਕਸ਼ਨ ਲੈਣਾ ਚਾਹੀਦਾ। ਮੈਂ ਤਾਂ ਕਹਿੰਦਾ ਉਸ ਬੰਦੇ ਦੇ ਖਿਲਾਫ ਮਾਫੀ ਦਾ ਹੱਕਦਾਰ ਵੀ ਹੈਗਾ। ਜੇ ਉਹ ਮਾਫੀ ਉਹਨੇ ਮੰਗਣੀ ਆ ਤੇ ਪੁਜਾਰੀ ਜੀ ਦੇ ਚਰਨਾਂ ਵਿੱਚ ਬੈਠ ਕੇ ਮੰਗੇ ਮਾਫੀ ਤੇ ਸਾਰੀ ਸੰਗਤ ਉਹ ਗੱਲ ਐਕਸੈਪਟ ਕਰੂਗੀ ਕਿ ਠੀਕ ਹੈ, ਇਹਨੇ ਬੰਦੇ ਨੇ ਗਲਤੀ ਕੀਤੀ ਆ ਤੇ ਇਹਨੇ ਮਾਫੀ ਮੰਗੀ ਆ। ਚਲੋ ਇਨਸਾਨ ਗਲਤੀਆਂ ਦਾ ਪੁਤਲਾ, ਜੇ ਗਲਤੀ ਕਰਦਾ ਵਾ, ਕਿਸੇ ਵੀ ਕਾਰਨਵਸ਼ ਹੋਈ ਆ। ਉਹ ਬੰਦਾ ਮੈਨੂੰ ਅਸ਼ਾਂਤ ਜਾਪਿਆ ਵਾ, ਉਹਨੇ ਕੋਈ ਸ਼ਾਂਤੀ ਵਾਲੀ ਗੱਲ ਨਹੀਂ ਕੀਤੀ, ਇੱਕਦਮ ਹਾਈਪਰ ਹੋ ਗਿਆ ਵਾ। ਹਾਈਪਰ ਹੋ ਕੇ ਬਾਰ-ਬਾਰ ਉਹ ਲੜਾਈ ਕਰੀ ਗਿਆ। ਸੋ ਮੰਦਰ ਕਮੇਟੀ, ਇੱਕ ਵਾਰੀ ਫੇਰ ਮੰਦਰ ਕਮੇਟੀ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਤੁਸੀਂ ਇਹ ਜਿਹੜਾ ਵਾ ਕੋਈ ਛੋਟਾ ਮੈਟਰ ਨਹੀਂ ਆ, ਬਹੁਤ ਸੀਰੀਅਸ ਮੈਟਰ ਆ। ਇਹਦੇ ਵਾਸਤੇ ਤੁਹਾਨੂੰ ਓਨਾ ਸੀਰੀਅਸ ਹੋਣਾ ਚਾਹੀਦਾ ਸੀ। ਅਗਰ ਜੇ ਤੁਹਾਡੇ ਪਰਿਵਾਰ ਦੇ ਕਿਸੇ ਦੇ ਨਾਲ ਇਹ ਹਰਕਤ ਹੋਈ ਹੁੰਦੀ, ਫਿਰ ਤੁਹਾਡਾ ਐਕਸ਼ਨ ਕੀ ਹੋਣਾ ਸੀ? ਸੋ ਮੰਦਰ ਦੇ ਬਾਹਰ ਗਾਰਡ ਵੀ ਹੁੰਦੇ ਆ ਸਾਡੇ, ਔਰ ਉਹਨਾਂ ਨੂੰ ਵੀ ਰੋਕਣਾ ਚਾਹੀਦਾ ਹੈ, ਮੰਦਰ ਦੇ ਅੰਦਰ ਬੰਦ ਕਰ ਲੈਣਾ ਚਾਹੀਦਾ ਹੈ ਇਹੋ ਜਿਹੇ ਬੰਦੇ ਨੂੰ। ਪੁਲਿਸ ਨੂੰ ਤੁਰੰਤ ਸੱਦ ਕੇ ਤੇ ਇੱਥੇ ਕਾਰਵਾਈ ਕਰਾਉਣੀ ਚਾਹੀਦੀ ਸੀ।
ਠੀਕ ਤਾਂ ਇਹ ਅੰਮ੍ਰਿਤਸਰ ਦੇ ਵਿੱਚ ਮੰਦਿਰ ਨੂੰ ਲੈ ਕੇ ਤੇ ਜੋ ਹੋਇਆ ਤੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਜਿਹੜੇ ਲੋਕ ਇਸ ਮੰਦਰ ਨਾਲ ਜੁੜੇ ਨੇ, ਸਮਾਜ ਨਾਲ ਜੁੜੇ ਨੇ, ਧਰਮ ਨਾਲ ਜੁੜੇ ਨੇ, ਅੱਜ ਫੇਰ ਉਹਨਾਂ ਨੂੰ ਇਹ ਬਹੁਤ ਉਹਨਾਂ ਦੇ ਮਨ ਦੇ ਠੇਸ ਪਹੁੰਚੀ ਹੋਈ। ਜਦੋਂ ਇਹ ਸਾਰੀ ਵੀਡੀਓ ਅਸੀਂ ਦੇਖੀ ਹੈ, ਦੇਖੋ, ਸਭ ਤੋਂ ਪਹਿਲਾਂ ਜਦੋਂ ਇਹ ਘਟਨਾਕ੍ਰਮ ਹੋਇਆ, ਸੁਭਾਵਿਕ ਹੈ ਜੇ ਘਟਨਾਕ੍ਰਮ ਹੋ ਗਿਆ, ਉਸ ਬੰਦੇ ਨੇ ਪਹਿਲਾਂ ਤੇ ਪੁਜਾਰੀ ਤੇ ਅਟੈਕ ਕੀਤਾ, ਫਿਰ ਉਸ ਤੋਂ ਬਾਅਦ ਮਾਤਾ ਦੀ ਜਿਹੜੀ ਚਰਨ ਪਾਦੁਕਾ ਉਹਨੂੰ ਫੜਿਆ। ਦੇਖੋ, ਮਾਫੀ ਕਿਸ ਗੱਲ ਦੀ ਦਿੱਤੀ ਜਾ ਰਹੀ ਹੈ? ਮਾਫੀ ਪੁਜਾਰੀ ਨਾਲ ਲੜਨ ਦੀ ਦਿੱਤੀ ਜਾ ਰਹੀ ਹੈ ਕਿ ਮਾਤਾ ਦੇ ਜਿਹੜੇ ਚਰਨ ਪਾਦੁਕਾ ਦੀ ਗੱਲ ਹੈ? ਦੇਖੋ, ਸੰਗਠਨ ਇਸ ਗੱਲ ਨੂੰ ਬਰਦਾਸ਼ਤ ਨਹੀਂ ਕਰਨਗੇ। ਇਹਨਾਂ ਨੇ ਆਪਸ 'ਚ ਬਹਿ ਕੇ ਜਿਹੜੀਆਂ ਮਾਫੀਆਂ ਕਰਨੀਆਂ ਕਰ ਲਈਆਂ। ਦੇਖੋ, ਉਹਨਾਂ ਦਾ ਆਪਣਾ ਇੱਕ ਸਿਸਟਮ ਆ ਕਮੇਟੀ ਚਲਾਉਣ ਦਾ, ਤੇ ਉਹ ਬੰਦਾ ਸਰਮਾਏਦਾਰ ਆ, ਤੇ ਪੁਜਾਰੀ ਨਾਲ ਜਿਹੜਾ ਉਹਨਾਂ ਨੇ ਧੱਕਾ ਕੀਤਾ, ਉਹਨਾਂ ਨਾਲ ਰਾਜੀਨਾਮਾ ਹੋ ਗਿਆ, ਚਲੋ ਆਪਾਂ ਉਹ ਵੀ ਗੱਲ ਮੰਨ ਲਈ। ਪਰ ਜਿਹੜੀਆਂ ਮਾਤਾ ਦੀਆਂ ਚਰਨ ਪਾਦੁਕਾ ਨੂੰ ਛੇੜਿਆ ਗਿਆ ਜਾਂ ਉਹਨੂੰ ਚੁੱਕਿਆ ਗਿਆ ਮਾਰਨ ਦੇ ਲਈ, ਉਹ ਚੀਜ਼ ਬਰਦਾਸ਼ਤ ਨਹੀਂ ਕੀਤੀ ਜਾਏਗੀ। 100% ਕਾਰਵਾਈ ਹੋਏਗੀ, ਵੇਟ ਕਰੋ। ਕੱਲ ਅਸੀਂ ਮੰਗ ਪੱਤਰ ਜੋ ਦਰਖਾਸਤ ਆ ਦੇ ਰਹੇ ਆ, ਸੰਗਠਨ ਰਲ ਕੇ ਸੰਘਰਸ਼ ਕਰਨਗੇ। ਮੰਦਰ ਨਾਲ ਸਾਡੀ ਕੋਈ ਲੜਾਈ ਨਹੀਂ। ਕਮੇਟੀ ਜੇ ਪੈਸੇ ਸਾਂਭ ਸਕਦੀ ਆ ਤੇ ਮਰਿਆਦਾ ਵੀ ਇਹਨਾਂ ਨੂੰ ਸਾਂਭਣੀ ਪਏਗੀ। ਇਹ ਇਹਨਾਂ ਦਾ ਕੰਮ ਹੈ, ਸਾਡਾ ਕੰਮ ਨਹੀਂ ਹੈ। ਜੇ ਮਰਿਆਦਾ ਨਹੀਂ ਸਾਂਭ ਸਕਦੇ ਤੇ ਸਾਰੇ ਕਮੇਟੀ ਮੈਂਬਰ ਅਸਤੀਫਾ ਦੇ ਦਿਓ, ਨਵੀਂ ਕਮੇਟੀ ਬਣ ਜਾਏਗੀ।
ਜਿਹੜੀ ਪ੍ਰੈਸ ਕਾਨਫਰੰਸ ਕੀਤੀ ਮੰਦਿਰ ਦੇ ਖਿਲਾਫ ਕਿ ਉਹ ਸ਼ਖਸ ਦੇ ਖਿਲਾਫ ਜਿਹਨੇ ਬੇਅਦਬੀ ਕੀਤੀ ਹੈ?
ਦੇਖੋ ਜੀ, ਸਾਡਾ ਪਹਿਲਾ ਰੋਸ ਮੰਦਰ ਕਮੇਟੀ ਦੇ ਖਿਲਾਫ ਆ, ਕਿਉਂਕਿ ਮੰਦਰ ਪ੍ਰਬੰਧਕ ਕਮੇਟੀ ਜਿਹੜੀ ਹੁੰਦੀ ਹੈ ਨਾ, ਪੁਜਾਰੀ ਉਹਨਾਂ ਦੇ ਅੰਦਰ ਕੰਮ ਕਰਦਾ ਹੈ ਤੇ ਪੁਜਾਰੀ ਦੀ ਇੱਜ਼ਤ ਮਾਨ ਦੀ ਰੱਖਿਆ ਕਰਨੀ ਉਹਨਾਂ ਨੇ, ਸੁਰੱਖਿਆ ਕਰਨੀ ਉਹਨਾਂ ਨੇ। ਜੇ ਕੋਈ ਡਿਸਟਰਬ ਬੰਦਾ ਉੱਥੇ ਆ ਕੇ ਇਹੋ ਜਿਹੀ ਹਰਕਤ ਕਰਦਾ ਹੈ ਤੇ 100% ਉੱਤੇ ਕਾਨੂੰਨੀ ਕਾਰਵਾਈ ਮੰਦਰ ਕਮੇਟੀ ਕਰਾਵੇ। ਜੇ ਮੰਦਰ ਕਮੇਟੀ ਨਹੀਂ ਕਰਦੀ ਤੇ ਫਿਰ ਸੰਗਠਨ ਕਾਹਦੇ ਲਈ ਹੈ, ਸਮਾਜ ਕਾਹਦੇ ਲਈ ਹੈ? 100% ਜਵਾਬ ਦਿਆਂਗੇ। ਜਿਹੜੀ ਮਾਤਾ ਜੀ ਦੀ ਚਰਨ ਪਾਦੁਕਾ ਚੁੱਕੀ ਗਈ ਨਾ, ਉੱਥੋਂ ਮਾਰਨ ਦੀ ਕੋਸ਼ਿਸ਼ ਕੀਤੀ ਗਈ ਆ, ਪੁਜਾਰੀ ਦਾ ਜੋ ਹੋਇਆ, ਉਹਦਾ ਅਸੀਂ 100% ਦਰਖਾਸਤ ਦੇ ਕੇ ਇਹ ਗੱਲ ਦੁਬਾਰਾ ਸ਼ੁਰੂ ਕਰਾਂਗੇ, ਕਿਉਂਕਿ ਉਹਨਾਂ ਨੇ ਤੇ ਮਿੱਟੀ ਪਾਤੀ, ਕਿਉਂਕਿ ਸ਼ਾਇਦ ਉਹ ਵਪਾਰੀ ਪੈਸੇ ਵਾਲਾ ਸੀ, ਤਗੜਾ ਸੀ, ਅੰਦਰ ਪੈ ਕੇ ਕੀ ਹੋਇਆ, ਜਾਂ ਤੇ ਕੋਈ ਗੱਲ ਹੁੰਦੀ ਤੇ ਖੁੱਲ੍ਹ ਕੇ ਹੁੰਦੀ। ਇਸ ਲਈ ਸੋ ਵੇਟ ਕਰੋ, ਸਮਾਜ ਜਾਗਿਆ ਹੈ, ਜਵਾਬ ਜ਼ਰੂਰ ਮਿਲੇਗਾ। ਜੈ ਸ਼੍ਰੀ ਰਾਮ।